ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਭਰਵੇਂ ਕਰੇਲੇ ਬਣਾਵਾਂਗੇ। ਇਸ ਦੇ ਲਈ ਆਪਾਂ ਕਰੇਲੇ ਲੈ ਲਵਾਂਗੇ, ਕਰੇਲਿਆਂ ਨੂੰ ਛਿੱਲ ਲਵਾਂਗੇ। ਮੈਂ ਇੱਥੇ ਇਸ ਤਰੀਕੇ ਦੇ ਕਰੇਲੇ ਲਏ ਨੇ, ਨਾ ਜ਼ਿਆਦਾ ਛੋਟੇ ਨੇ ਨਾ ਜ਼ਿਆਦਾ ਵੱਡੇ ਨੇ। ਇਹਨਾਂ ਨੂੰ ਛਿੱਲ ਲਵਾਂਗੇ। ਇਸ ਦੇ ਛਿਲਕੇ ਨੂੰ ਆਪਾਂ ਵੇਸਟ ਨਹੀਂ ਕਰਾਂਗੇ, ਇਸ ਨੂੰ ਵੀ ਆਪਾਂ ਯੂਜ਼ ਕਰਾਂਗੇ। ਇਸ ਨੂੰ ਇਸ ਤਰ੍ਹਾਂ ਕੱਟ ਲਵਾਂਗੇ ਤੇ ਇਸ ਦੇ ਬੀਜ ਕੱਢ ਲਵਾਂਗੇ। ਜੇਕਰ ਆਪਾਂ ਕਰੇਲਿਆਂ ਨੂੰ ਛਿੱਲ ਕੇ ਨਮਕ ਲਗਾ ਕੇ ਰੱਖਣਾ ਹੋਵੇ ਤਾਂ ਆਪਾਂ ਰੱਖ ਸਕਦੇ ਹਾਂ, ਪਰ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਤਾਂ ਫਿਰ ਵੀ ਕਰੇਲੇ ਕੌੜੇ ਨਹੀਂ ਬਣਨਗੇ। ਅੱਜ ਆਪਾਂ ਇਸ ਨੂੰ ਨਮਕ ਲਗਾ ਕੇ ਨਹੀਂ ਬਣਾਵਾਂਗੇ, ਬਿਨਾਂ ਨਮਕ ਲਗਾਏ ਤੋਂ ਬਣਾਵਾਂਗੇ। ਚਮਚ ਨਾਲ ਜਾਂ ਚਮਚ ਦੀ ਡੰਡੀ ਨਾਲ ਆਪਾਂ ਇਸ ਦੇ ਬੀਜ ਕੱਢ ਲਵਾਂਗੇ। ਅਸੀਂ ਆਪਣੇ ਚੈਨਲ ਤੇ ਡੇਲੀ ਸ਼ਾਮ ਨੂੰ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ, ਤੁਸੀਂ ਵੀਡੀਓ ਦੇਖਿਆ ਕਰੋ। ਹੁਣ ਆਪਾਂ ਕਰੇਲਿਆਂ ਨੂੰ ਛਿੱਲ ਲਿਆ ਹੈ ਤੇ ਇਸ ਦੇ ਛਿਲਕਿਆਂ ਨੂੰ ਵੀ ਆਪਾਂ ਯੂਜ਼ ਕਰਾਂਗੇ।
ਇਸ ਤਰੀਕੇ ਨਾਲ ਹੁਣ ਇੱਥੇ ਮੈਂ ਹਰੀਆਂ ਮਿਰਚਾਂ ਲਈਆਂ ਨੇ ਤੇ ਪਿਆਜ਼ ਲਏ ਨੇ। ਇੱਥੇ ਮੈਂ ਇੱਕ ਵੱਡਾ ਬਾਉਲ ਭਰ ਕੇ ਪਿਆਜ਼ ਲਏ ਨੇ। ਮਿਰਚਾਂ ਆਪਾਂ ਉਨੀਆਂ ਕੁ ਲਵਾਂਗੇ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ। ਹੁਣ ਆਪਾਂ ਹਰੀਆਂ ਮਿਰਚਾਂ ਨੂੰ ਪੀਸ ਲਵਾਂਗੇ, ਪਿਆਜ਼ ਨੂੰ ਵੀ ਆਪਾਂ ਪੀਸ ਲਵਾਂਗੇ। ਕਰੇਲਿਆਂ ਦੇ ਵਿੱਚ ਆਪਾਂ ਸਟਫਿੰਗ ਭਰਾਂਗੇ, ਇਸ ਦੇ ਲਈ ਆਪਾਂ ਪਿਆਜ਼ ਕਾਫੀ ਸਾਰੇ ਲਵਾਂਗੇ। ਹੁਣ ਆਪਾਂ ਇਸ ਨੂੰ ਪੀਸ ਲਵਾਂਗੇ, ਦੋ ਵਾਰੀ ਦੇ ਵਿੱਚ ਪੀਸ ਲਵਾਂਗੇ ਥੋੜ੍ਹਾ ਥੋੜ੍ਹਾ ਕਰਕੇ। ਹੁਣ ਇਹ ਪਿਸ ਕੇ ਤਿਆਰ ਹੈ। ਮੈਂ ਇਸ ਦੇ ਵਿੱਚ ਲਸਣ ਤੇ ਟਮਾਟਰ ਨਹੀਂ ਪਾਇਆ ਹੈ। ਆਪਾਂ ਇਸ ਨੂੰ ਦਰਦਰਾ ਜਿਹਾ ਹੀ ਪੀਸਾਂਗੇ, ਜ਼ਿਆਦਾ ਬਰੀਕ ਨਹੀਂ ਪੀਸਾਂਗੇ। ਇਸ ਨੂੰ ਬਾਉਲ ਦੇ ਵਿੱਚ ਕੱਢ ਲਵਾਂਗੇ। ਹੁਣ ਇਹ ਪਿਸ ਕੇ ਤਿਆਰ ਹੈ। ਹੁਣ ਆਪਾਂ ਕਰੇਲਿਆਂ ਨੂੰ ਫਰਾਈ ਕਰ ਲਵਾਂਗੇ। ਸਰ੍ਹੋਂ ਦੇ ਤੇਲ ਵਿੱਚ ਸਾਰੇ ਕਰੇਲਿਆਂ ਨੂੰ ਫਰਾਈ ਕਰ ਲਵਾਂਗੇ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਸਾਰੇ ਕਰੇਲਿਆਂ ਨੂੰ ਫਰਾਈ ਕਰ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਸ ਤਰੀਕੇ ਨਾਲ ਕਰੇਲਿਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਿਲਕੁਲ ਵੀ ਕੜਤਨ ਨਹੀਂ ਰਹਿੰਦੀ ਇਸ ਦੇ ਵਿੱਚ। ਕਰੇਲਿਆਂ ਨੂੰ ਆਪਾਂ ਇੱਕੋ ਵਾਰੀ ਵਿੱਚ ਹੀ ਫਰਾਈ ਕਰਨਾ ਹੋਵੇ ਤਾਂ ਆਪਾਂ ਇੱਕੋ ਵਾਰੀ ਵਿੱਚ ਹੀ ਫਰਾਈ ਕਰ ਲਵਾਂਗੇ, ਨਹੀਂ ਆਪਾਂ ਦੋ ਵਾਰੀ ਵਿੱਚ ਫਰਾਈ ਕਰ ਲਵਾਂਗੇ ਕਰੇਲਿਆਂ ਨੂੰ। ਇੱਥੇ ਮੈਂ ਥੋੜ੍ਹੇ ਜਿਹੇ ਕਰੇਲਿਆਂ ਨੂੰ ਬਾਅਦ ਦੇ ਵਿੱਚ ਫਰਾਈ ਕਰਾਂਗੀ। ਤੁਹਾਨੂੰ ਪਤਾ ਹੀ ਹੈ ਜੀ ਕਰੇਲਿਆਂ ਦੀ ਸਬਜ਼ੀ ਦੇ ਜਾਂ ਕਰੇਲੇ ਦੇ ਜੂਸ ਦੇ ਕਿੰਨੇ ਫਾਇਦੇ ਨੇ। ਜੇਕਰ ਆਪਾਂ ਸਬਜ਼ੀ ਨੂੰ ਪਹਿਲਾਂ ਬਣਾ ਕੇ ਰੱਖ ਲਵਾਂਗੇ ਤੇ ਜਲਦੀ ਖਰਾਬ ਵੀ ਨਹੀਂ ਹੋਏਗੀ।
ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ।
ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ।
ਇਹਨਾਂ ਦੀਆਂ ਸਾਈਡਸ ਚੇਂਜ ਕਰਕੇ ਫਰਾਈ ਕਰ ਲਵਾਂਗੇ। ਜੋ ਕਰੇਲੇ ਵਧੀਆ ਤਰੀਕੇ ਨਾਲ ਫਰਾਈ ਹੋਏ ਹੋਣਗੇ, ਉਹ ਕੌੜੇ ਨਹੀਂ ਬਣਨਗੇ। ਕਰੇਲਿਆਂ ਨੂੰ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲਵਾਂਗੇ। ਹੁਣ ਕਰੇਲੇ ਵਧੀਆ ਤਰੀਕੇ ਨਾਲ ਫਰਾਈ ਹੋ ਚੁੱਕੇ ਨੇ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਫਰਾਈ ਕਰ ਲਵਾਂਗੇ ਤੇ ਇਸ ਦੇ ਵਿੱਚ ਕੜੱਤਣ ਨਹੀਂ ਰਹੇਗੀ। ਸਾਰੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ ਤਾਂ ਕਿ ਇਹ ਕੱਚੇ ਨਾ ਰਹਿਣ। ਵੈਸੇ ਤਾਂ ਇਹ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਨੇ। ਜੇਕਰ ਆਪਾਂ ਨੂੰ ਲੱਗੇ ਕਿ ਇਹ ਕੱਚੇ ਨੇ ਤਾਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਫਰਾਈ ਕਰ ਲਵਾਂਗੇ। ਹੁਣ ਇਹਨਾਂ ਨੂੰ ਪਲੇਟ ਵਿੱਚ ਕੱਢ ਲਵਾਂਗੇ ਤੇ ਬਾਕੀ ਬਚੇ ਕਰੇਲਿਆਂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਫਰਾਈ ਕਰ ਲਵਾਂਗੇ। ਹੁਣ ਮੈਂ ਸਾਰੇ ਕਰੇਲਿਆਂ ਨੂੰ ਪਲੇਟ ਵਿੱਚ ਕੱਢ ਲਿਆ ਹੈ। ਹੁਣ ਇੱਥੇ ਮੈਂ ਕੜਾਹੀ ਦੇ ਵਿੱਚ ਹੋਰ ਸਰ੍ਹੋਂ ਦਾ ਤੇਲ ਲੈ ਲਵਾਂਗੀ। ਤੇਲ ਨੂੰ ਗਰਮ ਕਰ ਲਵਾਂਗੇ। ਹੁਣ ਤੇਲ ਦੇ ਵਿੱਚ ਕਰੇਲਿਆਂ ਦੇ ਛਿਲਕੇ ਪਾਵਾਂਗੇ। ਮਿਕਸ ਕਰ ਲਵਾਂਗੇ ਤੇ ਕਰੇਲਿਆਂ ਦੇ ਛਿਲਕਿਆਂ ਨੂੰ ਵੀ ਫਰਾਈ ਕਰ ਲਵਾਂਗੇ। ਜਦੋਂ ਕਰੇਲਿਆਂ ਦੇ ਛਿਲਕੇ ਗੋਲਡਨ ਬਰਾਊਨ ਹੋਣ ਤੱਕ ਫਰਾਈ ਹੋ ਜਾਣ ਤਾਂ ਆਪਾਂ ਇਸ ਦੇ ਵਿੱਚ ਪੀਸੇ ਹੋਏ ਪਿਆਜ਼ ਤੇ ਹਰੀਆਂ ਮਿਰਚਾਂ ਪਾਵਾਂਗੇ। ਪਿਆਜ਼ ਨੂੰ ਮਿਕਸ ਕਰ ਲਵਾਂਗੇ ਤੇ ਪਕਾ ਲਵਾਂਗੇ। ਛਿਲਕਿਆਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ, ਨਹੀਂ ਤੇ ਇਸ ਦੇ ਵਿੱਚ ਕੜੱਤਣ ਆਏਗੀ। ਪਿਆਜ਼ ਨੂੰ ਮਿਕਸ ਕਰ ਲਵਾਂਗੇ ਤੇ ਪਕਾ ਲਵਾਂਗੇ। ਸਬਜ਼ੀ ਬਣਾਉਣ ਤੋਂ ਪਹਿਲਾਂ ਆਪਾਂ ਕਰੇਲਿਆਂ ਨੂੰ ਧੋ ਲਵਾਂਗੇ, ਫਿਰ ਇਸ ਦੇ ਛਿਲਕਿਆਂ ਨੂੰ ਆਪਾਂ ਸੁਕਾ ਕੇ ਫਿਰ ਯੂਜ਼ ਕਰਾਂਗੇ। ਬਿਨਾਂ ਧੋਤੇ ਤੋਂ ਯੂਜ਼ ਨਹੀਂ ਕਰਾਂਗੇ ਛਿਲਕਿਆਂ ਨੂੰ। ਥੋੜ੍ਹੀ ਥੋੜ੍ਹੀ ਦੇਰ ਬਾਅਦ ਇਸ ਨੂੰ ਹਿਲਾ ਲਵਾਂਗੇ ਤੇ ਪਕਾ ਲਵਾਂਗੇ। ਪਿਆਜ਼ ਆਪਾਂ ਕਾਫੀ ਸਾਰੇ ਲਵਾਂਗੇ ਕਿਉਂਕਿ ਆਪਾਂ ਕਰੇਲਿਆਂ ਦੇ ਵਿੱਚ ਇਸ ਦੀ ਸਟਫਿੰਗ ਭਰਾਂਗੇ। ਇਸ ਦੇ ਲਈ ਆਪਾਂ ਪਿਆਜ਼ ਕਾਫੀ ਸਾਰੇ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਜੋ ਜੋ ਮਸਾਲੇ ਪਾਉਣੇ ਨੇ ਉਹ ਮਸਾਲੇ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਪਿਆਜ਼ ਨੂੰ ਦਰਦਰਾ ਜਿਹਾ ਹੀ ਪੀਸਾਂਗੇ, ਜ਼ਿਆਦਾ ਬਰੀਕ ਨਹੀਂ ਪੀਸਾਂਗੇ, ਫਿਰ ਵਧੀਆ ਟੇਸਟ ਆਏਗਾ। ਇੱਕ ਚਮਚ ਗਰਮ ਮਸਾਲਾ ਪਾਵਾਂਗੇ।
ਇੱਕ ਚਮਚ ਜੀਰਾ ਪਾਊਡਰ ਪਾਵਾਂਗੇ, ਹਲਦੀ ਪਾਊਡਰ ਪਾਵਾਂਗੇ। ਮੈਂ ਇੱਥੇ ਕੁੱਲ ਤਿੰਨ ਚਮਚ ਹਲਦੀ ਪਾਊਡਰ ਪਾਇਆ ਹੈ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਆਪਾਂ ਇਸ ਦੇ ਵਿੱਚ ਲਾਲ ਮਿਰਚ ਪਾਉਣੀ ਹੋਵੇ ਤਾਂ ਆਪਾਂ ਪਾ ਸਕਦੇ ਹਾਂ, ਪਰ ਮੈਂ ਇਸ ਦੇ ਵਿੱਚ ਕਾਫੀ ਸਾਰੀਆਂ ਹਰੀਆਂ ਮਿਰਚਾਂ ਪਾਈਆਂ ਨੇ, ਇਸ ਦੇ ਲਈ ਮੈਂ ਲਾਲ ਮਿਰਚ ਨਹੀਂ ਪਾਈ। ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹੀ ਦੇਰ ਚੰਗੀ ਤਰ੍ਹਾਂ ਪਕਾ ਲਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਮਿਠਾਈਆਂ, ਸਬਜ਼ੀਆਂ ਤੇ ਡਰਿੰਕ ਤੇ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਹਿਲਾਉਂਦੇ ਹਿਲਾਉਂਦੇ ਸਟਫਿੰਗ ਨੂੰ ਪਕਾ ਲਵਾਂਗੇ। ਜੇ ਤੁਹਾਨੂੰ ਇਹ ਕਰੇਲਿਆਂ ਦੀ ਸਬਜ਼ੀ ਦੀ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਣੀ ਸਟਫਿੰਗ ਬਣ ਕੇ ਤਿਆਰ ਹੈ। ਆਪਾਂ ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਿਆ ਹੈ। ਹੁਣ ਇਹ ਸਟਫਿੰਗ ਬਣ ਕੇ ਤਿਆਰ ਹੈ। ਇਸ ਨੂੰ ਬਾਉਲ ਦੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਇਸ ਸਟਫਿੰਗ ਨੂੰ ਕਰੇਲਿਆਂ ਦੇ ਵਿੱਚ ਭਰ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਕਰੇਲਿਆਂ ਦੀ ਸਬਜ਼ੀ ਬਣਾ ਕੇ ਦੇਖਿਓ ਜੀ। ਇਸ ਤਰੀਕੇ ਦੇ ਨਾਲ ਕਰੇਲਿਆਂ ਦੀ ਸਬਜ਼ੀ ਦੇ ਵਿੱਚ ਬਿਲਕੁਲ ਵੀ ਕੁੜੱਤਣ ਨਹੀਂ ਰਹਿੰਦੀ ਹੈ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਸਾਰੇ ਕਰੇਲਿਆਂ ਵਿੱਚ ਸਟਫਿੰਗ ਭਰ ਲਵਾਂਗੇ। ਜੇਕਰ ਆਪਾਂ ਇਸ ਦੇ ਵਿੱਚ ਸਟਫਿੰਗ ਬਣਾਉਣ ਵੇਲੇ ਟਮਾਟਰ ਪਾਉਣਾ ਹੋਵੇ ਤਾਂ ਆਪਾਂ ਪਾ ਸਕਦੇ ਹਾਂ, ਪਰ ਟਮਾਟਰ ਦਾ ਟੇਸਟ ਜ਼ਿਆਦਾ ਵਧੀਆ ਨਹੀਂ ਆਏਗਾ ਇਸ ਦੇ ਵਿੱਚ। ਮੈਂ ਕਰੇਲਿਆਂ ਨੂੰ ਦੋ ਵਾਰੀ ਵਿੱਚ ਫਰਾਈ ਕਰ ਲਿਆ ਸੀ। ਹੁਣ ਆਪਾਂ ਇਕੱਠਾ ਇਹਨਾਂ ਦੇ ਵਿੱਚ ਸਟਫਿੰਗ ਭਰ ਲਵਾਂਗੇ। ਆਪਾਂ ਇਹ ਸਬਜ਼ੀ ਨੂੰ ਕੁਝ ਕੁ ਦਿਨਾਂ ਦੇ ਲਈ ਬਣਾ ਕੇ ਰੱਖ ਵੀ ਸਕਦੇ ਹਾਂ, ਇਹ ਖਰਾਬ ਨਹੀਂ ਹੋਏਗੀ। ਪਰ ਜ਼ਿਆਦਾ ਤਾਂ ਆਪਾਂ ਨੂੰ ਗਰਮੀਆਂ ਦੇ ਵਿੱਚ ਤਾਜ਼ਾ ਖਾਣਾ ਹੀ ਖਾਣਾ ਚਾਹੀਦਾ ਹੈ। ਕਰੇਲਿਆਂ ਦੇ ਵਿੱਚ ਸਟਫਿੰਗ ਭਰ ਲਵਾਂਗੇ। ਹੁਣ ਕਰੇਲਿਆਂ ਦੇ ਵਿੱਚ ਸਟਫਿੰਗ ਭਰ ਕੇ ਤਿਆਰ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੀਡੀਓ ਦੇਖਣ ਦੇ ਲਈ ਧੰਨਵਾਦ।